ਸਿੰਗਲ ਵੇਖੋ, ਨਾ ਤੇ ਕੋਈ ਬੰਨ੍ਹ ਇਹਨਾਂ ਨੇ ਮਜ਼ਬੂਤ ਕੀਤਾ, ਨਾ ਕੋਈ ਡਰੇਨ ਸਾਫ਼ ਕੀਤੀ, ਸਾਰਾ ਪੰਜਾਬ ਡੁੱਬ ਗਿਆ। ਤੇ ਭਗਵੰਤ ਮਾਨ ਜੀ ਆਪਣਾ ਸਾਰਾ ਪਰਿਵਾਰ ਲੈ ਕੇ ਤਾਮਿਲਨਾਡੂ ਦੇ ਵਿੱਚ ਬੱਚਿਆਂ ਨੂੰ ਸਵੇਰ ਦੇ ਨਾਸ਼ਤੇ ਤੇ ਕੀ ਦੇਣਾ, ਉਹ ਵੇਖਣ ਗਏ। ਮੈਨੂੰ ਦੱਸੋ ਕਿ ਪੰਜਾਬ ਸਾਰਾ ਡੁੱਬਿਆ ਪਿਆ ਹੈ, ਭਗਵੰਤ ਮਾਨ ਜੀ ਦਾ ਆਪਣਾ ਪਿੰਡ ਡੁੱਬਿਆ, ਤੇ ਬਾਕੀ ਤੇ ਛੱਡ ਲਓ। ਤੇ ਜਿੱਥੇ ਚੀਫ ਮਿਨਿਸਟਰ ਆਪਣਾ ਪਿੰਡ ਨਹੀਂ ਬਚਾ ਸਕਦਾ, ਨੌਜਵਾਨ ਬੱਚਿਆਂ ਨੂੰ ਨਾਸ਼ਤਾ, ਮੈਨੂੰ ਦੱਸੋ ਤਾਮਿਲਨਾਡੂ 'ਚ ਕਿਹੜੀ ਇਹੋ ਜਿਹੀ ਵੱਖਰੀ ਸ਼ੈ ਉੱਥੇ ਖਾਣ ਗਏ ਨੇ ਜਿਹੜਾ ਇੱਥੇ ਬੱਚਿਆਂ ਨੂੰ ਨਹੀਂ ਦਿੱਤੀ ਜਾ ਸਕਦੀ?
ਹਲਕਾ ਖਰੜ ਦੀਆਂ ਸੜਕਾਂ ਤਾਂ ਸਾਰੀ ਦੁਨੀਆ ਨੂੰ ਪਤਾ, ਤੁਹਾਨੂੰ ਪ੍ਰਿੰਟ ਮੀਡੀਆ ਨੂੰ ਪਤਾ ਕਿ ਬੁਰਾ ਹਾਲ ਹੈ ਹਲਕਾ ਖਰੜ ਦੀ ਸੜਕਾਂ ਦਾ ਔਰ ਗਲੀਆਂ ਦਾ ਔਰ ਸੀਵਰੇਜਾਂ ਦਾ। ਲੇਕਿਨ ਜੇ ਤੁਸੀਂ ਗੱਲ ਕਰੋ, ਤਮਾਮ ਪੰਜਾਬ ਦਾ ਹੀ ਇਹੀ ਬੁਰਾ ਹਾਲ ਹੈ।
ਪੰਜਾਬ ਵਿਰੋਧੀ ਧਿਰ ਦੇ ਆਗੂ ਅਤੇ ਕਾਂਗਰਸ ਦੇ ਸੀਨੀਅਰ ਲੀਡਰ ਪ੍ਰਤਾਪ ਸਿੰਘ ਬਾਜਵਾ ਅੱਜ ਕੁਰਾਲੀ ਦੇ ਵਿੱਚ ਆਪਣੇ ਵਰਕਰਾਂ ਨੂੰ ਵਿਸ਼ੇਸ਼ ਤੌਰ ਤੇ ਮਿਲਣ ਦੇ ਲਈ ਰੁਕੇ। ਇਸ ਮੌਕੇ ਉਹਨਾਂ ਕਮਲਜੀਤ ਸਿੰਘ ਚਾਵਲਾ, ਸਾਬਕਾ ਚੇਅਰਮੈਨ ਗਊ ਸੇਵਾ ਕਮਿਸ਼ਨ ਪੰਜਾਬ ਨਾਲ ਗੱਲਬਾਤ ਕਰਦਿਆਂ ਵੱਖ-ਵੱਖ ਮੁੱਦਿਆਂ ਉੱਤੇ ਵਿਚਾਰ ਵਟਾਂਦਰਾ ਕੀਤਾ ਅਤੇ ਆਏ ਹੋਏ ਇਹਨਾਂ ਵਰਕਰਾਂ ਵੱਲੋਂ ਪ੍ਰਤਾਪ ਸਿੰਘ ਬਾਜਵਾ ਦਾ ਸਨਮਾਨ ਵੀ ਕੀਤਾ ਗਿਆ। ਸੋ ਤੁਸੀਂ ਵੀ ਸੁਣੋ ਕੀ ਕਿਹਾ ਉਹਨਾਂ ਨੇ।
ਦੇਖੋ, ਅਨਫੋਰਚੂਨੇਟ ਗੱਲ ਹੈ ਕਿ ਹਾਊਸ ਨੂੰ ਵੀ ਟੋਟਲ ਮਿਸਗਾਈਡ ਕੀਤਾ ਹੈ, ਮਿਸਲੀਡ ਕੀਤਾ ਜਿਹੜਾ ਇਰੀਗੇਸ਼ਨ ਮਿਨਿਸਟਰ ਹੈ। ਇਹਨੇ ਕਿਹਾ ਸੀ 8000 ਕਿਲੋਮੀਟਰ ਅਸੀਂ ਡਰੇਨਾਂ ਸਾਫ਼ ਕੀਤੀਆਂ, ਕੋਈ 74 ਜਗ੍ਹਾ ਤੇ ਬੰਨ੍ਹ ਨੇ ਸਾਰੇ ਪੰਜਾਬ ਦਰਿਆਵਾਂ, ਤਿੰਨੋਂ ਦਰਿਆਵਾਂ ਦੇ ਕੰਢੇ। ਕੋਈ ਤੁਸੀਂ ਸਿੰਗਲ ਵੇਖੋ, ਕੀ ਕਰਦੇ ਯਾਰ? ਨਾ ਤੇ ਕੋਈ ਬੰਨ੍ਹ ਇਹਨਾਂ ਨੇ ਮਜ਼ਬੂਤ ਕੀਤਾ, ਨਾ ਕੋਈ ਡਰੇਨ ਸਾਫ਼ ਕੀਤੀ, ਸਾਰਾ ਪੰਜਾਬ ਡੁੱਬ ਗਿਆ। ਤੇ ਭਗਵੰਤ ਮਾਨ ਜੀ ਆਪਣਾ ਸਾਰਾ ਪਰਿਵਾਰ ਲੈ ਕੇ ਤਾਮਿਲਨਾਡੂ ਦੇ ਵਿੱਚ ਬੱਚਿਆਂ ਨੂੰ ਸਵੇਰ ਦੇ ਨਾਸ਼ਤੇ ਤੇ ਕੀ ਦੇਣਾ, ਉਹ ਵੇਖਣ ਗਏ। ਤੁਸੀਂ ਮੈਨੂੰ ਦੱਸੋ ਕਿ ਪੰਜਾਬ ਸਾਰਾ ਡੁੱਬਿਆ ਪਿਆ ਹੈ, ਭਗਵੰਤ ਮਾਨ ਜੀ ਦਾ ਆਪਣਾ ਪਿੰਡ ਡੁੱਬਿਆ, ਤੇ ਬਾਕੀ ਤੇ ਛੱਡ ਲਓ। ਤੇ ਜਿੱਥੇ ਚੀਫ ਮਿਨਿਸਟਰ ਆਪਣਾ ਪਿੰਡ ਨਹੀਂ ਬਚਾ ਸਕਦਾ, ਨੌਜਵਾਨ ਬੱਚਿਆਂ ਨੂੰ ਨਾਸ਼ਤਾ, ਮੈਨੂੰ ਦੱਸੋ ਤਾਮਿਲਨਾਡੂ 'ਚ ਕਿਹੜੀ ਇਹੋ ਜਿਹੀ ਵੱਖਰੀ ਸ਼ੈ ਉੱਥੇ ਖਾਣ ਗਏ ਨੇ ਜਿਹੜਾ ਇੱਥੇ ਬੱਚਿਆਂ ਨੂੰ ਨਹੀਂ ਦਿੱਤੀ ਜਾ ਸਕਦੀ? ਇੱਥੇ ਤਾਂ ਮਿਡ ਡੇ ਮੀਲ ਨਹੀਂ ਬੱਚਿਆਂ ਨੂੰ ਮਿਲ ਰਿਹਾ ਜੀ। ਨਿਰਾ ਡਰਾਮਾ, ਨਿਰੇ ਆਪਟਿਕਸ, ਨਿਰਾ ਝੂਠ। ਪਰਿਵਾਰ ਨੂੰ ਘੁਮਾਣ ਫਿਰਾਣ ਵਾਸਤੇ ਉੱਥੇ ਲੈ ਗਿਆ ਜੀ, ਬਹਾਨਾ ਚਾਹੀਦਾ ਸੀ। ਇੱਕ ਫੰਕਸ਼ਨ ਦੇ ਵਿੱਚ, ਸਰਕਾਰੀ ਫੰਕਸ਼ਨ ਦੇ ਵਿੱਚ ਜਿੱਥੇ ਨੌਜਵਾਨ ਬੱਚਿਆਂ ਨੂੰ ਨਾਸ਼ਤਾ ਦੇਈਦਾ, ਉੱਥੇ ਹਾਜ਼ਰੀ ਲਵਾਉਣ ਵਾਸਤੇ ਗਿਆ ਤੇ ਪਰਿਵਾਰ ਨੂੰ ਘੁਮਾਣ ਫਿਰਾਣ ਸੀ। ਗੱਲ ਇੰਨੀ ਹੈ।
ਉਹਨਾਂ ਦਾ ਕਹਿਣਾ ਹੈ ਕਿ ਅਸੀਂ ਟੀਮਾਂ ਦਾ ਗਠਨ ਕਰ ਦਿੱਤਾ ਤੇ
ਬਾਜਵਾ ਸਾਹਿਬ ਆਏ ਸੀਗੇ ਕੁਰਾਲੀ ਹਸਪਤਾਲ ਦੇ ਸਾਹਮਣੇ, ਕੀ ਗੱਲਬਾਤ ਹੋਈ ਹੈ?
ਦੇਖੋ, ਬਾਜਵਾ ਸਾਹਿਬ ਨੂੰ ਅਸੀਂ ਬੇਨਤੀ ਕੀਤੀ ਸੀਗੀ, ਜੋ ਕੁਰਾਲੀ ਦੇ ਵਿੱਚ ਤੁਹਾਡੇ ਵਰਕਰ ਹੈ, ਉਹ ਤੁਹਾਨੂੰ ਮਿਲਣਾ ਤੇ ਦੇਖਣਾ ਚਾਹੁੰਦੇ ਆ। ਉਹਨਾਂ ਨੇ ਕਿਹਾ ਵੀ ਮੈਂ ਜ਼ਰੂਰ ਰੁਕੂੰਗਾ ਅੱਜ, ਤੇ ਸਵੇਰੇ ਆਂਦੇ ਆਂਦੇ ਮੈਨੂੰ 7 ਵਜੇ ਸਵੇਰੇ ਕਾਲ ਆਈ ਕਿ ਮੈਂ 9 ਵਜੇ ਨਿਕਲ ਰਿਹਾ, ਤੁਸੀਂ ਉੱਥੇ ਆ ਜਾਓ, ਕਿ ਥੋੜ੍ਹਾ ਜਿਹਾ ਮੈਂ ਜਲਦੀ ਜਾਊਂਗਾ, ਪਰ ਜਿਹੜੇ ਤੁਹਾਡੇ ਵਰਕਰ ਆ ਉਹਨਾਂ ਨੂੰ ਲਿਆਓ। ਸੋ ਅੱਜ ਅਸੀਂ ਵਰਕਰਾਂ ਨੇ ਮਿਲ ਕੇ ਕੁਰਾਲੀ ਦੇ ਲਈ ਔਰ ਹਸਪੀਟਲ ਦੇ ਲਈ ਕਈ ਮੁੱਦਿਆਂ ਤੇ ਉਹਨਾਂ ਨਾਲ ਚਰਚਾ ਵੀ ਕੀਤੀ। ਸੋ ਉਹਨਾਂ ਨੇ ਕਿਹਾ ਕਿ ਜੋ ਹਸਪੀਟਲ ਦੀ ਗੱਲ ਹੈ, ਮੈਂ ਜਲਦ 2-4 ਦਿਨਾਂ, 5 ਦਿਨਾਂ ਦੇ ਵਿੱਚ ਵਿੱਚ ਹਸਪੀਟਲ ਦੇ ਵਿੱਚ ਵਿਜ਼ਿਟ ਕਰੂੰਗਾ। ਵੀ ਚਾਹੇ ਉਹ ਅਸੀਂ ਗੱਲ ਦੱਸੀ ਕਿ ਐਂਬੂਲੈਂਸਾਂ ਦੇ ਬੁਰਾ ਹਾਲ ਹੈ, ਤਿੰਨ ਐਂਬੂਲੈਂਸਾਂ ਦੇ ਵਿੱਚ ਇੱਕ ਡਰਾਈਵਰ ਵੀ ਨਹੀਂ ਹੈ ਇੱਥੇ। ਹਸਪੀਟਲ ਦੇ ਵਿੱਚ ਅੱਜ ਟੋਭਾ ਬਣਿਆ ਹੋਇਆ ਔਰ ਇਹਦੇ ਨਾਲ ਲੋਕਾਂ ਨੂੰ ਇਲਾਜ ਤਾਂ ਕੀ ਮਿਲਣਾ, ਉਰੇ ਆ ਕੇ ਬਿਮਾਰ ਹੁੰਦੇ ਆ। ਇਸ ਤਰੀਕੇ ਨਾਲ ਅੱਜ ਬਾਜਵਾ ਸਾਹਿਬ ਨੂੰ ਅਸੀਂ ਕੁਰਾਲੀ ਦੇ ਹਾਲਾਤਾਂ ਬਾਰੇ ਜਾਣੂ ਕਰਾਇਆ।
6 ਮਹੀਨੇ ਤੋਂ ਲਗਾਤਾਰ ਇੱਕ ਐਂਬੂਲੈਂਸ ਖਰਾਬ ਪਈ ਹੈ ਹਸਪਤਾਲ ਦੇ ਵਿੱਚ।
ਦੇਖੋ, ਇਹਦੇ ਵਾਸਤੇ ਅਸੀਂ ਬਾਜਵਾ ਸਾਹਿਬ ਨੂੰ ਹੁਣ ਚਰਚਾ ਕਰੀ ਹੈ, 5-7 ਦਿਨ ਦੇ ਵਿੱਚ ਉਹ ਜ਼ਰੂਰ ਆਉਣਗੇ ਤੇ ਜੇ ਇਸ ਤਰ੍ਹਾਂ ਦੇ ਹਾਲਾਤ ਹੋਏ ਤਾਂ ਅਸੀਂ ਇਸ ਐਂਬੂਲੈਂਸ ਨੂੰ ਜਦ ਤੱਕ ਨਵੀਂ ਨਹੀਂ ਆਉਂਦੀ, ਅਸੀਂ ਖੁਦ ਧਰਨਾ ਮਾਰਾਂਗੇ ਬਾਜਵਾ ਸਾਹਿਬ ਨੂੰ ਕਹਿ ਕੇ।
ਹੜ੍ਹਾਂ ਨੂੰ ਲੈ ਕੇ ਕਾਫੀ ਜਿਹੜੀ ਸਥਿਤੀ ਗੰਭੀਰ ਹੋਈ ਹੈ ਪੰਜਾਬ ਦੇ ਵਿੱਚ, ਗੱਲ ਕਰੀਏ ਕਾਫੀ ਜਿਹੜੇ ਇਲਾਕੇ ਆ ਉਹ ਡੁੱਬੇ ਹੋਏ ਆ ਪਾਣੀ ਦੇ ਵਿੱਚ।
ਦੇਖੋ, ਪੰਜਾਬ ਦੇ ਵਿੱਚ ਸੀਐਮ ਸਾਹਿਬ ਦਾ ਕੱਲ੍ਹ ਇੱਕ ਟਵੀਟ ਆਇਆ ਕਿ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ 30 ਤਰੀਕ ਤੱਕ ਸਕੂਲ ਬੰਦ ਹੈ ਜੀ। ਜਦ ਇਸ ਤਰ੍ਹਾਂ ਦਾ ਟਵੀਟ ਕਰਦੇ ਹੈਗੇ ਆ, ਉਹ ਤਾਮਿਲਨਾਡੂ ਦੇ ਵਿੱਚ ਬੈਠ ਕੇ ਟਵੀਟ ਕਰ ਰਹੇ ਆ, ਜਦ ਉਹਨਾਂ ਨੂੰ ਪਤਾ ਪੰਜਾਬ ਦਾ ਮਾਹੌਲ ਇੰਨਾ ਖਰਾਬ ਹੈ, ਹੜ੍ਹਾਂ ਨਾਲ ਲੋਕ ਮਰ ਰਹੇ ਹੈ, ਡੰਗਰ ਲੋਕਾਂ ਦੇ ਮਰ ਰਹੇ ਹੈ। ਸੋ ਅੱਜ ਉਹ ਤਾਮਿਲਨਾਡੂ ਦੇ ਵਿੱਚ ਬੈਠੇ ਆ, ਨਾ ਕਿ ਮੁੱਢਲੀ ਸਹਾਇਤਾ ਦੇਣ ਲਈ। ਮੈਂ ਪਰਸੋਂ ਜੈਂਤੀ ਦੇ ਵੀ ਪਿੰਡ ਦੇ ਵਿੱਚ ਗਿਆ, ਜਿਹਦੇ ਵਿੱਚ ਰੋਡ ਨੂੰ ਪਾੜ ਪੈ ਗਿਆ। ਮੈਂ ਡੀਸੀ ਸਾਹਿਬ ਨੂੰ ਵੀ ਬੇਨਤੀ ਕਰੀ ਵੀ ਤੁਸੀਂ ਇੱਥੇ ਇਹਨਾਂ ਨੂੰ ਮੁੱਢਲੀ ਸਹਾਇਤਾ ਦਿਓ, ਲੇਕਿਨ ਉੱਥੇ ਵੀ ਅੱਜ ਤੱਕ ਮੁੱਢਲੀ ਸਹਾਇਤਾ ਨਹੀਂ ਮਿਲੀ। ਜਦ ਤੱਕ ਸਾਡਾ ਮੁਖੀ ਜਿਹੜਾ ਹੈਗਾ ਪੰਜਾਬ ਦੇ ਵਿੱਚ ਰਹਿ ਕੇ ਸਹੀ ਡਾਇਰੈਕਸ਼ਨ ਨਹੀਂ ਦਿੰਦਾ, ਤਾਂ ਮੈਨੂੰ ਲੱਗਦਾ ਵੀ ਆਫੀਸਰ ਜਿਹੜੇ ਹੈਗੇ ਆ ਉਹ ਇਸ ਤਰੀਕੇ ਤੇ ਕੋਈ ਕੰਮ ਨਹੀਂ ਕਰਨਗੇ ਔਰ ਲੋਕ ਮਰੂੰਗੇ। ਲੋਕ ਮਰ ਰਹੇ ਆ, ਲੋਕ ਪਛਤਾ ਰਹੇ ਆ ਕਿ ਜਿਹੜੀ ਆਮ ਆਦਮੀ ਦੀ ਸਰਕਾਰ ਬਣਾਈ ਹੈ, ਅਸੀਂ ਆਪਣੇ ਪੈਰਾਂ ਤੇ ਕੁਹਾੜਾ ਮਾਰਿਆ।
ਚਾਵਲਾ ਸਾਹਿਬ, ਹਲਕਾ ਖਰੜ ਇਹਦੇ ਤੇ ਕਾਫੀ ਮਸ਼ਹੂਰ ਹੈ ਸੜਕਾਂ ਨੂੰ ਲੈ ਕੇ, ਮੀਮਸ ਤੱਕ ਜਿਹੜੇ ਬਣ ਰਹੇ ਆ ਫੇਸਬੁੱਕ ਦੇ ਉੱਤੇ, ਕਾਫੀ ਜਿਹੜਾ ਕਹਿ ਲਈਏ ਇੱਕ ਤਰ੍ਹਾਂ ਦਾ ਮਜ਼ਾਕ ਉਡਾਇਆ ਜਾ ਰਿਹਾ ਹੈ।
ਦੇਖੋ, ਹਲਕਾ ਖਰੜ ਦੀਆਂ ਸੜਕਾਂ ਤਾਂ ਸਾਰੀ ਦੁਨੀਆ ਨੂੰ ਪਤਾ, ਤੁਹਾਨੂੰ ਪ੍ਰਿੰਟ ਮੀਡੀਆ ਨੂੰ ਪਤਾ ਕਿ ਬੁਰਾ ਹਾਲ ਹੈ ਹਲਕਾ ਖਰੜ ਦੀ ਸੜਕਾਂ ਦਾ ਔਰ ਗਲੀਆਂ ਦਾ ਔਰ ਸੀਵਰੇਜਾਂ ਦਾ। ਲੇਕਿਨ ਜੇ ਤੁਸੀਂ ਗੱਲ ਕਰੋ, ਤਮਾਮ ਪੰਜਾਬ ਦਾ ਹੀ ਇਹੀ ਬੁਰਾ ਹਾਲ ਹੈ। ਜਦੋਂ ਦੀ ਸਰਕਾਰ ਆਈ ਹੈ, ਇਹਨਾਂ ਨੇ ਕੋਈ ਡਿਵੈਲਪਮੈਂਟ ਕੀਤੀ ਨਹੀਂ, ਸਵਾਏ ਦੁਸ਼ਮਣੀ ਕੱਢਣ ਤੇ ਬਿਨਾਂ। ਸੋ ਇਸ ਕਰਕੇ ਅਸੀਂ ਕਹਿ ਰਹੇ ਹਾਂ, ਸੀਐਮ ਸਾਹਿਬ, ਹੁਣ ਤੁਸੀਂ ਕੁੰਭਕਰਨ ਦੀ ਨੀਂਦ ਚੋਂ ਉੱਠੋ, ਕਿਉਂਕਿ ਸਾਡੀ ਵਿਧਾਇਕਾ ਤਾਂ, ਸਾਡੀ ਭੈਣ ਤਾਂ ਕਿਤੇ ਪਹੁੰਚਦੀ ਨਹੀਂ ਇਹੋ ਜਿਹੇ ਇਲਾਕੇ 'ਚ। ਉਹ ਤਾਂ ਇੱਥੇ ਪਹੁੰਚਦੇ ਆ ਜਿੱਥੇ ਉਹਨਾਂ ਨੂੰ ਵਾਹ ਵਾਹ ਮਿਲਣੀ ਹੋਵੇ ਜਾਂ 10-15 ਬੰਦੇ ਉਹਨਾਂ ਦੇ ਆਪਣੇ ਹੋਣ। ਆਹ ਕੱਲ੍ਹ ਤੁਸੀਂ ਦੇਖਿਆ ਹੋਣਾ ਕਿ ਇਹਨਾਂ ਨੇ ਝਾੜੂ ਦੇ ਵਿੱਚ ਕੁਝ ਬੰਦੇ ਜੁਆਇਨ ਕਰਾਏ ਆ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜੁਆਇਨਿੰਗ ਜਿੰਨੀ ਮਰਜ਼ੀ ਕਰਾ ਲਓ, ਪਰ ਤੁਹਾਡਾ ਪੀਪਾ ਖਾਲੀ ਨਿਕਲਣਾ ਹੁਣ।